ਡੈਡੀ ਅੱਜ ਕੋਈ ਗਾਣਾ ਸੁਣਾ।
ਗਾਣਾ ਸੁਣਨਾ?
ਹੂੰ।
ਸੁਣ ਲਓਗੇ ਗਾਣਾ?
ਹੂੰ।
ਤਿਆਰ ਆ ਗਾਣੇ ਸੁਣਨ ਵਾਸਤੇ? ਤੂੰ ਵੀ ਸੁਣਨਾ?
ਸੁਣਾ ਦੇ ਮੈਂ ਵੀ ਸੁਣ ਲਊ।
ਲੈ ਵੀ ਮੈਂ ਸੁਣਾਉਣਾ ਗਾਣਾ, ਜੇ ਗਾਣਾ ਵਧੀਆ ਲੱਗਾ ਫਿਰ ਤਾੜੀਆਂ ਜ਼ਰੂਰ ਮਾਰਨੀਆਂ ਪੈਣੀਆਂ। ਹੈਂ? ਹਾਂ, ਮਾੜਾ ਜਿਹਾ ਢਿੱਡ ਨਾ ਮੇਰਾ ਘੁੱਟ ਫਿਰ। ਤਾੜੀਆਂ ਮਾਰਨੀਆਂ ਜੇ ਗਾਣਾ ਵਧੀਆ ਲੱਗਿਆ ਤਾਂ ਦੋਵਾਂ ਨੇ। ਠੀਕ ਆ ਪ੍ਰੀਤ?
ਠੀਕ ਹੈ।
ਹੂੰ। ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰੀਦੀ। ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰੀਦੀ।
ਵਾਹ ਵਾਹ।
ਓਏ ਇਹਨਾਂ ਨੇ ਤੁਹਾਨੂੰ ਅੱਗੇ ਵਧਣ ਨਹੀਂ ਦੇਣਾ। ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰੀਦੀ। ਇਹਨਾਂ ਨੇ ਤੁਹਾਨੂੰ ਤਰੱਕੀ ਕਰਨ ਨਹੀਂ ਦੇਣੀ। ਇੰਨਾ ਕੀ ਸ਼ਬਦ ਗਾਇਆ ਤੇ ਗਾਣਾ ਦੱਸੋ ਮੇਰਾ ਕੀ ਜਾਏ।
ਵਧੀਆ।
ਕਹਿਣਾ ਨਾ, ਤਾੜੀਆਂ ਨਹੀਂ ਕੋਈ ਮਾਰੀਆਂ ਤੁਸੀਂ ਯਾਰ। ਹਾਂ, ਤਾੜੀਆਂ, ਹਾਂ, ਇੰਨੀ ਜ਼ੋਰ ਦੀ ਵੀ ਨਹੀਂ ਬਸ।
ਇੰਨਾ ਜ਼ੋਰ ਦੀ ਖੜੀ।
ਹਾਂ, ਇਹੋ ਜਿਹਾ ਗਾਣਾ ਮੈਂ ਰੋਜ਼ ਗਾਇਆ ਕਰੂੰਗਾ, ਚੰਗਾ? ਹਾਂ, ਤੁਸੀਂ ਗਾਣਾ ਸੁਣਿਆ ਕਰਨਾ ਤੇ ਤਾੜੀਆਂ ਵਜਾਇਆ ਕਰਨੀਆਂ। ਪ੍ਰੀਤ, ਕਿਹੋ ਜਿਹਾ ਲੱਗਿਆ ਗਾਣਾ?
ਵਧੀਆ ਸੀ।
ਵਧੀਆ ਸੀ ਨਾ?
Good good very good.
ਹਾਂ, ਬਸ।